ਰਣਜੀਤ ਸਾਗਰ ਡੈਮ ਤੋਂ ਮੁੜ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਵਿੱਚ ਪਾਣੀ ਮੁੜ ਤੋਂ ਵਧਣਾ ਸ਼ੁਰੂ ਹੋ ਗਿਆ। ਦੂਜੇ ਪਾਸੇ ਜਿੱਥੇ ਰਾਵੀ ਨੇ ਸਭ ਤੋਂ ਵੱਧ ਮਾਰ ਕੀਤੀ ਹੈ, ਗੁਰਦਾਸਪੁਰ ਜ਼ਿਲ੍ਹੇ ਵਿੱਚ khalsa aid ਦੇ ਸੇਵਾਦਾਰ ਦਰਿਆਈ ਕੰਢਿਆਂ ਨੂੰ ਮਜ਼ਬੂਤ ਬਣਾਉਣ ਵਿੱਚ ਲੱਗੇ ਹੋਏ ਨੇ।
ਅਸੀਂ ਜੀ ਹਰਿਆਣੇ ਤੋਂ ਆਏ ਆ, ਪਿੰਡ ਸਾਡਾ ਹੜੌਲੀ।
punjab ਸਾਡੇ ਅੰਦਰ ਵਸਦਾ, ਅਸੀਂ punjab ਦੇ ਨਾਲ ਆ, ਹਮੇਸ਼ਾ punjab ਦੇ ਨਾਲ ਰਵਾਂਗੇ।
50 ਤੋਂ ਜ਼ਿਆਦਾ ਟਰੈਕਟਰ ਤੜਕ ਸਵੇਰ ਤੋਂ ਹਨੇਰ ਰਾਤ ਤੱਕ ਜ਼ਮੀਨਾਂ ਪੱਧਰੀਆਂ ਕਰਕੇ ਰੇਤ ਨੂੰ ਬਾਹਰ ਕੱਢ ਰਹੇ ਨੇ ਅਤੇ ਦਰਿਆਈ ਕੰਢਿਆਂ ਨੂੰ ਮਜ਼ਬੂਤ ਬਣਾ ਰਹੇ ਨੇ। khalsa aid ਨਾਲ ਸੇਵਾ ਕਰਵਾਉਣ ਕੋਈ ਹਰਿਆਣਾ ਤੋਂ ਆਇਆ ਤੇ ਕੋਈ ਯੂਪੀ ਤੋਂ। ਜਿੱਥੇ khalsa aid ਵੱਲੋਂ ਡੀਜ਼ਲ, langar, ਟਰੈਕਟਰਾਂ ਦੀ ਤੋੜ ਭਜਾਈ ਵਗੈਰਾ ਵਗੈਰਾ ਦੀ ਸੇਵਾ ਸੰਭਾਲੀ ਗਈ ਹੈ, ਉੱਥੇ ਹੀ ਗੁਆਂਢੀ ਸੂਬਿਆਂ ਦੇ ਸਾਡੇ ਭਰਾ ਲੱਖਾਂ ਰੁਪਏ ਦਾ ਡੀਜ਼ਲ ਅਤੇ ਟਰੈਕਟਰ ਲੈ ਕੇ ਮੈਦਾਨ ਸਾਫ਼ ਕਰਨ ਵਿੱਚ ਉਤਰੇ ਹੋਏ ਨੇ।
ਬਹੁਤ ਬਹੁਤ ਵੀਰਾਂ ਦਾ ਧੰਨਵਾਦ, ਇੱਥੇ ਸਹਿਯੋਗ ਕਰਨ ਆਏ। ਜਿੰਨੇ ਦਿਨ ਵੀ ਰਹੇ ਆ, ਉਨੇ ਦਿਨ ਡੀਜ਼ਲ ਆਪਣਾ ਪਾਇਆ ਤੇ ਅੱਜ ਚੱਲੇ ਆ ਤੇ 2.5 ਲੱਖ ਰੁਪਇਆ ਡੀਜ਼ਲ ਦੀ ਸੇਵਾ ਕਰਕੇ ਚੱਲੇ ਆ।
ਵੱਡੀਆਂ ਵੱਡੀਆਂ ਪੋਕਲੇਨ ਮਸ਼ੀਨਾਂ ਤੇ ਜੀਸੀਬੀ ਮਸ਼ੀਨਾਂ ਹੜ੍ਹਾਂ ਦੀ ਮਾਰ ਹੇਠ ਆਏ ਲੋੜਵੰਦ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਹੀ ਦਮ ਲੈਣਗੀਆਂ। ਦਿਨ ਰਾਤ ਸੇਵਾ ਵਿੱਚ ਲੱਗੇ ਸਾਡੇ ਵਲੰਟੀਅਰਾਂ ਦਾ ਤਹਿ ਦਿਲੋਂ ਧੰਨਵਾਦ, ਜੋ ਆਪਣੇ ਪਰਿਵਾਰ ਪਿੱਛੇ ਛੱਡ ਨਿਸ਼ਕਾਮ ਸੇਵਾ ਵਿੱਚ ਜੁਟੇ ਹੋਏ ਨੇ।
ਇੱਥੇ ਕੀ ਕੀ ਸਹਾਇਤਾ ਕਰ ਰਹੀ ਹੈ khalsa aid?
ਬਹੁਤ ਪ੍ਰਸ਼ਾਦਾ ਪਾਣੀ ਵੀ ਆ, ਚੁੱਲ੍ਹਾ, ਤੇਲ ਦੀ ਵੀ ਸਹਾਇਤਾ ਫੁੱਲ ਆ। ਸੰਗਤ ਨੂੰ ਵੀਰ ਜੀ ਇਹੋ ਕਹਿਣਾ ਚਾਹਾਂਗੇ ਕਿ ਸੰਗਤ ਵੱਧ ਤੋਂ ਵੱਧ ਆ ਕੇ ਤੇ ਯੋਗਦਾਨ ਪਾਏ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ ਸੇਵਾ ਕਰਨ ਵਾਸਤੇ।
ਜੇਕਰ ਕੋਈ ਵੀ ਵੀਰ ਭਾਈ ਇਸ ਸੇਵਾ ਵਿੱਚ ਹਿੱਸਾ ਪਾਉਣਾ ਚਾਹੁੰਦਾ ਹੈ ਤਾਂ khalsa aid ਇੰਡੀਆ ਟੀਮ ਨਾਲ ਸੰਪਰਕ ਜ਼ਰੂਰ ਕਰੇ।